ਉਹ ਭਾਜੀ, ਸਾਈਡ ਤੇ ਆਇਓ, ਉੱਧਰ ਹੋਇਓ ਤੁਸੀਂ, ਜਿਹੜਾ ਬਣਾਉਂਦੇ ਪਏ ਕੰਮ ਉਹ ਕਰੋ ਆਪਣਾ।
ਨਹੀਂ, ਮੈਂ ਤੁਹਾਨੂੰ ਇਹ ਪੁੱਛ ਰਿਹਾ ਕਿ ਆਪਾਂ ਦੁਕਾਨ Parking ਵਾਲੀ ਥਾਂ ਤੇ ਕੱਲ ਨਹੀਂ ਲਾ
ਕੁਛ ਨਹੀਂ ਕਹਿ ਰਹੇ ਜੀ, ਤੁਸੀਂ ਸਾਈਡ ਤੇ ਆਇਓ, ਬਸ ਗੱਲ ਖਤਮ ਹੋ ਗਈ। ਮੈਂ ਧੱਕਾ ਮਾਰਦਾ ਪਿਆ?
ਚਲੋ ਕੋਈ
ਮੈਂ ਕਿਹਾ ਸਾਈਡ ਤੇ ਆਇਓ, ਮੈਂ ਕੁਛ ਨਹੀਂ ਕਹਿ ਸਕਦਾ, ਮੈਂ ਵਰਕਰ ਹਾਂ ਜੀ।
ਜਿਹੜੇ ਮਾਰਕੀਟ ਵਾਲਿਆਂ ਦੇ ਬੰਦੇ ਆ ਰਹੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਕਿ ਤੁਹਾਨੂੰ ਕਿਸੇ ਦਿੱਕਤ ਹੈ? ਹੈ ਐਵੇਂ ਹੀ ਤੁਸੀਂ ਪੰਗੇ ਲਈ ਜਾ ਰਹੇ ਹੋ। ਉਹ ਜਾ ਕਹਿਤਾ, ਜਿਹੜੀ ਗੱਲ ਕਹਿਣੀ ਸੀ ਕਹਿਤੀ, ਜਾਓ ਜਾਓ ਜੀ। ਅੱਗੇ ਜਾ ਕੇ ਮਾਰਕੀਟ ਤੇ ਤਸੱਲੀ ਕਰਕੇ ਆਓ, ਜਾਓ, ਚਲੋ। ਹਾਂ, ਮੇਰੀ ਤਸੱਲੀ ਹੋ ਗਈ ਆ, ਮੇਰੀ ਤਸੱਲੀ ਹੋ ਗਈ ਹੈ, ਜਾਓ ਜਾਓ ਜਾਓ।
ਆਪਾਂ ਪਿਆਰ ਨਾਲ ਹੀ ਗੱਲ ਕਰ ਰਹੇ ਹਾਂ।
ਪਿਆਰ ਨਾਲ ਗੱਲ ਕਰ ਰਿਹਾ, ਮੇਰੇ ਨੂੰ ਨਾ ਪੁੱਛੋ ਕੁਛ ਵੀ।
ਕੋਈ ਨਹੀਂ, ਕੋਈ ਨਹੀਂ। ਅੱਛਾ,
ਮੈਨੂੰ ਪੁੱਛੋ, ਮੈਂ ਸਾਰਾ ਬਾਜ਼ਾਰ ਲੱਗਾ ਹੋਇਆ, ਉਹਨੂੰ ਪੁੱਛੋ ਜਾ ਕੇ।
ਪੈਸਾ ਦੇ ਰਹੇ ਤਾਂ ਜਗ੍ਹਾ ਲਾਈ ਹੋਈ ਹੈ।
ਪੈਸੇ ਦੇ ਰਹੇ ਹੋ ਇਸ ਇਸ ਜਗ੍ਹਾ ਦਾ ਕਿਸ ਕਿਹਨੂੰ ਪੈਸਾ ਦੇ ਰਹੇ ਹੋ? ਸਰਕਾਰੀ ਜਗ੍ਹਾ ਦਾ ਪੈਸਾ ਕਿਹਨੂੰ ਦੇ ਰਹੇ ਹੋ?
ਉਹ ਮੈਂ ਆਪਣੇ ਪਿਓ ਨੂੰ ਦਵਾ, ਜਿਹਨੂੰ ਮਰਜ਼ੀ, ਬਸ ਤੁਹਾਨੂੰ ਕੀ ਹੈ, ਤੁਸੀਂ ਜਾਓ।
Parking ਦੀ ਜਗ੍ਹਾ ਉਹ ਵਾਈਟ ਲਾਈਨ ਅੱਗੇ ਹੈ।
Parking ਹੈ ਹੀ ਨਹੀਂ ਇੱਥੇ।
ਅਗਰ ਦੁਕਾਨਦਾਰ ਜਗ੍ਹਾ ਛੱਡ ਦੇਣ ਤਾਂ Parking ਹੋ ਸਕਦੀ ਹੈ?
ਹਾਂ, ਬਿਲਕੁਲ ਹੋਏਗੀ ਜੀ।
ਪਰ ਅਸੀਂ ਇਹ ਕਹਿ ਰਹੇ ਰਸਤੇ 'ਚ ਨਾ ਖੜਾ ਕਰੋ, ਸਾਈਡ।
अरे हम इतवार के दिन यहाँ में एक दिन रोटी कमाने आते हैं अपनी, बाकी दिन अपना फिरते रहे में ऐसे ही, कोई काम नहीं मिलता।
ਭਾਈ, ਫੇਰ ਵੀ ਰੋਡ ਤੇ ਲੱਗਣੀ ਹੈ।
ਉਹ ਕਿਉਂ?
ਗਾਹਕ ਫੇਰ ਰੋਡ ਸਮਝ ਕੇ ਲਾ ਦਿੰਦਾ ਭਾਈ।
ਨਹੀਂ, ਪਰ ਤੁਸੀਂ ਜਗ੍ਹਾ ਤਾਂ ਦਿਓ ਨਾ ਉਹਨੂੰ Parking।
ਭਾਈ, ਜਗ੍ਹਾ ਦੇ ਦੇ ਵੀ, ਭਾਵੇਂ ਕਿੱਦਾਂ ਮਰਜ਼ੀ ਜਗ੍ਹਾ ਦੇ ਦਿਓ, ਭਾਵੇਂ ਫਿਰ ਵੀ ਉਹੀ ਹਾਲ ਹੋਏਗਾ।
ਭਾਜੀ, ਤੁਹਾਡੀ ਦੁਕਾਨਾਂ ਅੰਦਰ ਚੱਲ ਜਾਣੀਆਂ ਵੀ ਕਿੱਥੋਂ ਮਾਲ ਵਿਕੇਗਾ? ਦਿਖੇਗਾ ਤਾਂ ਹੀ ਵਿਕੇਗਾ। ਅੱਗੇ ਪਿੱਛੇ ਨਹੀਂ ਲਾਉਂਦੇ ਅਸੀਂ, ਉੱਦਾਂ ਅੰਦਰ ਹੀ ਰੱਖੀਦਾ, ਸੰਡੇ ਸੰਡੇ ਲਾਉਂਦੇ ਸਿਰਫ।
ਅਭੀ ਤਾਂ ਸਰ ਹੈਗਾ ਹੀ ਹੈ ਸਾਰੇ ਪਾਸੇ। ਹੁਣ ਗੱਡੀ ਤੁਹਾਨੂੰ ਪਤਾ ਉੱਥੋਂ ਪੰਦਰਾਂ ਮਿੰਟ ਹੋ ਗਏ ਚੌਂਕ ਤੋਂ ਆਉਂਦੇ, ਤੇ ਗੱਡੀ ਪਹਿਲੇ ਦੂਜੇ ਗੇਟ ਤੇ ਆਈ, ਗੱਡੀ ਆਈ ਹੈ।
ਅਸੀਂ ਬਾਹਰ ਲਾਉਣ ਨੂੰ ਤਿਆਰੀ ਹੈ ਨਹੀਂ ਸਰ, ਸਾਡਾ ਮਨ ਹੀ ਨਹੀਂ ਕਰਦਾ ਬਾਹਰ ਲਾਈਏ। ਹੁਣ ਅੱਗੇ ਆਉਣ ਬਾਹਰ ਸਾਰੇ ਬਾਹਰ ਲੱਗੇ ਹੋਏ, ਅਸੀਂ ਕੀ ਕਰੀਏ ਦੱਸੋ? ਮੇਨ ਜਿਹੜੇ ਚੌਂਕ ਤੋਂ ਸਾਡੇ ਬਾਹਰ ਲੋਕੀ ਆ ਗਏ ਨੇ ਦੋਨਾਂ ਪਾਸੇ, ਉਹਨਾਂ ਨੂੰ ਸਹੀ ਕੀਤਾ ਜਾਵੇ, ਸਾਰਾ ਬਾਜ਼ਾਰ ਸਹੀ ਹੋ ਜਾਏਗਾ।
ਐਤਵਾਰ ਦਾ ਦਿਨ ਹੈ, ਬਾਜ਼ਾਰਾਂ ਦੇ ਵਿੱਚ ਖਰੀਦਦਾਰਾਂ ਦੀ ਭੀੜ ਜਿਹੜੀ ਹੈ ਉਹ ਸਾਫ਼ ਦਿਖਾਈ ਦੇ ਰਹੀ ਹੈ, ਪਰ ਇਸ ਭੀੜ ਦੇ ਨਾਲ ਨਾਲ ਕਿਤੇ ਨਾ ਕਿਤੇ ਟ੍ਰੈਫਿਕ ਦੀ ਬਹੁਤ ਬੜੀ ਸਮੱਸਿਆ ਹੈ ਔਰ ਇਸ ਸਮੱਸਿਆ ਦਾ ਸਭ ਤੋਂ ਬੜਾ ਕਾਰਨ ਕਿਤੇ ਨਾ ਕਿਤੇ ਇੱਥੇ ਦੇ ਦੁਕਾਨਦਾਰ ਵੀ ਨੇ। ਕਾਰਨ ਇਹ ਹੈ ਕਿ Parking ਦੀ ਜਗ੍ਹਾ ਨਾ ਹੋਣ ਕਾਰਨ ਲੋਕ ਜਿਹੜੇ ਨੇ ਟ੍ਰੈਫਿਕ ਦੀ ਸਮੱਸਿਆ ਦੇ ਨਾਲ ਦੋ ਚਾਰ ਹੁੰਦੇ ਨੇ ਔਰ ਕਾਰਨ ਇਹੀ ਹੈ, ਤੁਸੀਂ ਇੱਥੇ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਟ੍ਰੈਫਿਕ ਹੈ ਔਰ ਇਸ ਟ੍ਰੈਫਿਕ ਨੂੰ ਇਹ ਨਾ ਨਿਕਲਣ ਦਾ ਸਭ ਤੋਂ ਬੜਾ ਕਾਰਨ ਹੈ ਕਿ ਇਹ ਸੜਕ ਦੇ ਬਿਲਕੁਲ ਵਾਈਟ ਲਾਈਨ ਦੇ ਉੱਤੇ ਲੱਗੀਆਂ ਹੋਈਆਂ ਦੁਕਾਨਾਂ। ਅਗਰ ਇਸੀ ਵਾਈਟ ਲਾਈਨ ਦੇ ਅੰਦਰ ਦੁਕਾਨਾਂ ਹੋਣ ਔਰ Parking ਲਈ ਜਗ੍ਹਾ ਛੱਡੀ ਗਈ ਹੋਵੇ ਤਾਂ ਮੈਨੂੰ ਲੱਗਦਾ ਹੈ ਕਿ ਕਾਫੀ ਜ਼ਿਆਦਾ ਟ੍ਰੈਫਿਕ ਤੋਂ ਨਿਜਾਤ ਮਿਲ ਸਕਦੀ ਹੈ। ਲੇਕਿਨ ਕਿਤੇ ਨਾ ਕਿਤੇ ਦੁਕਾਨਦਾਰਾਂ ਵੱਲੋਂ ਪਹਿਲਾਂ ਤਾਂ Parking ਦੀ ਜਿਹੜੀ ਜਗ੍ਹਾ ਉਹਦੇ ਉੱਤੇ ਅਕਰੋਚਮੈਂਟ ਕੀਤੀ ਗਈ ਹੈਗੀ ਹੈ। ਉਸ ਤੋਂ ਬਾਅਦ ਅਕ- ਉਸ ਤੋਂ ਬਾਅਦ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਬਾਹਰ ਜਿਹੜੀਆਂ ਨੇ ਇੱਥੇ ਫੜੀਆਂ ਤੱਕ ਜਿਹੜੀਆਂ ਲਗਾਈਆਂ ਗਈਆਂ ਨੇ, ਉਹਦੇ ਕਾਰਨ ਵੀ ਕਿਤੇ ਨਾ ਕਿਤੇ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਉਹ ਬਣ ਰਹੀ ਹੈ, ਕਿਉਂਕਿ Parking ਲਈ ਕੋਈ ਵੀ ਜਗ੍ਹਾ ਜਿਹੜੀ ਨਹੀਂ ਬਚਦੀ। ਤੁਹਾਨੂੰ ਇੱਥੇ ਦਿਖਾਉਂਦੇ ਆ ਕਿ ਇੱਧਰ ਵਾਈਟ ਲਾਈਨ ਹੈ ਔਰ ਵਾਈਟ ਲਾਈਨ Parking ਹੈ, Parking ਲਈ ਜਗ੍ਹਾ ਛੱਡੀ ਗਈ ਹੈ, ਲੇਕਿਨ ਇੱਥੇ ਤੁਸੀਂ ਦੇਖ ਸਕਦੇ ਹੋ ਰੇਹੜੀਆਂ ਫੜੀਆਂ ਸਾਫ਼ ਦਿਖਾਈ ਦੇ ਰਹੀਆਂ ਨੇ ਔਰ ਇਸੀ ਕਾਰਨ ਲੰਬਾ ਜਾਮ ਹੈ, ਕਿਉਂਕਿ ਜਿੱਥੇ ਇਹ Parking ਹੋਣੀ ਚਾਹੀਦੀ ਸੀ, ਆ ਜਿਹੜੇ ਤੁਸੀਂ ਕਨਵੇਂਸ ਇੱਥੇ ਖੜੇ ਦੇਖ ਰਹੇ ਹੋ, ਅਗਰ ਇਹ ਕਨਵੇਂਸ ਅੰਦਰ ਵਾਈਟ ਲਾਈਨ ਦੇ ਅੰਦਰ ਹੁੰਦੀਆਂ ਤਾਂ ਘੱਟੋ ਘੱਟ ਤਿੰਨ ਤੋਂ ਚਾਰ ਫੁੱਟ ਰਸਤਾ ਹੋਰ ਖੁੱਲ ਸਕਦਾ ਹੈ। ਲੇਕਿਨ ਇੱਥੇ ਦਿੱਕਤ ਇਹੀ ਹੈ ਕਿ ਪੂਰੇ ਬਾਜ਼ਾਰ ਦੇ ਵਿੱਚ ਅਕਰੋਚਮੈਂਟ ਹੈ। ਇਸ ਅਕਰੋਚਮੈਂਟ ਦੇ ਕਾਰਨ ਜਿਹੜੇ ਵਹੀਕਲ ਨੇ ਇਸ ਢੰਗ ਦੇ ਨਾਲ ਬਾਹਰ ਖੜੇ ਹੋਏ ਨੇ ਔਰ ਇਸੇ ਕਾਰਨ ਲੰਬਾ ਜਾਮ ਲੱਗਦਾ ਹੈ। ਹਾਲਾਂਕਿ ਇਤਵਾਰ ਦਾ ਦਿਨ ਹੈ, ਬਾਜ਼ਾਰ ਦੇ ਵਿੱਚ ਭੀੜ ਹੈ, ਇਹ ਕੋਈ ਸਮੱਸਿਆ ਇੱਕ ਸਾਈਡ ਦੀ ਨਹੀਂ ਹੈ। ਤੁਸੀਂ ਫੀਲਡਗੰਜ ਦਾ ਕੋਈ ਵੀ ਬਾਜ਼ਾਰ ਦੇਖ ਲੋਗੇ, ਇੱਧਰ ਅਗਰ ਕੂਚਿਆਂ ਦੀ ਗੱਲ ਕਰਾਂ ਤਾਂ ਕੂਚਿਆਂ ਦੇ ਵਿੱਚ ਵੀ ਇਹੀ ਹਾਲ ਹੈ। ਸਾਹਮਣੇ ਦਿਖਾ ਦਿਓ ਸੰਜੇ, ਕੂਚਿਆਂ ਦੇ ਵਿੱਚ ਵੀ ਇਹੀ ਹਾਲ ਹੈ ਔਰ ਇੱਧਰ ਬਾਜ਼ਾਰਾਂ ਦੇ ਵਿੱਚ ਵੀ ਇਹੀ ਹਾਲ ਹੈ ਕਿ Parking ਵਾਲੀਆਂ ਥਾਵਾਂ ਦੇ ਉੱਤੇ ਜਿਹੜੀ ਹੈ ਅਕਰੋਚਮੈਂਟ ਹੈ, ਰੇਹੜੀਆਂ ਫੜੀਆਂ ਲੱਗੀਆਂ ਹੋਈਆਂ ਨੇ। ਇਹ ਨੀਚੇ ਆ ਤੁਹਾਨੂੰ ਦਿਖਾਉਂਦੇ ਆ, ਇਹ ਵਾਈਟ ਲਾਈਨ ਹੈ, ਇਹ ਵਾਈਟ ਲਾਈਨ ਚੱਲ ਰਹੀ ਹੈ ਔਰ ਵਾਈਟ ਲਾਈਨ ਦੇ ਇਹ Parking ਦੀ ਜਗ੍ਹਾ ਹੈ। Parking ਦੀ ਜਗ੍ਹਾ ਦੇ ਉੱਤੇ ਤੁਸੀਂ ਦੇਖੋ ਕਿ ਰੇਹੜੀਆਂ ਫੜੀਆਂ ਵਾਲਿਆਂ ਨੇ ਆਪਣੇ ਕਬਜ਼ੇ ਕੀਤੇ ਹੋਏ ਹੈ। ਤਾਂ ਤੁਸੀਂ ਖੁਦ ਸੋਚ ਸਕਦੇ ਹੋ ਕਿ ਇੱਥੇ ਟ੍ਰੈਫਿਕ ਦੀ ਸਮੱਸਿਆ ਤੋਂ ਕਿੱਦਾਂ ਨਿਜਾਤ ਮਿਲ ਸਕਦੀ ਹੈ, ਕਿਸ ਤਰ੍ਹਾਂ ਟ੍ਰੈਫਿਕ ਨਾਲ ਹੱਲ ਕੀਤਾ ਜਾ ਸਕਦਾ ਹੈ, ਜਦ ਕਿ Parking ਵਾਲੀ ਥਾਂ ਤੇ ਇਹ Parking ਹੈ, ਇਹਦੇ ਅੰਦਰ ਕਾਨੂੰਨ ਦੇ ਹਿਸਾਬ ਨਾਲ ਵਹੀਕਲਸ ਪਾਰਕ ਹੋਣੇ ਚਾਹੀਦੇ ਹੈ, ਪਰ ਇੱਥੇ ਸਾਰੀਆਂ ਪਾਸੇ ਦੁਕਾਨਾਂ ਸਜੀਆਂ ਹੋਈਆਂ ਨੇ। ਇਸੀ ਕਾਰਨ ਅੱਜ ਜਿਹੜੇ ਮੋਟਰਸਾਈਕਲ ਤੁਸੀਂ ਦੇਖ ਰਹੇ ਹੋ, ਕਨਵੇਂਸ ਬਾਹਰ ਖੜੀਆਂ ਦੇਖ ਰਹੇ ਹੋ, ਇਹ ਸਭ Parking ਦੀ ਜਗ੍ਹਾ ਨਾ ਹੋਣ ਕਾਰਨ ਇਹ ਦਿੱਕਤ ਔਰ ਸਮੱਸਿਆ ਆ ਰਹੀ ਹੈ। ਅਗਰ ਇਹੀ Parking ਖੋਲ੍ਹ ਦਿੱਤੀ ਜਾਵੇ, ਇਸ ਜਗ੍ਹਾ ਤੇ Parking ਬਣਾ ਦਿੱਤੀ ਜਾਵੇ ਤਾਂ ਬਹੁਤ ਜ਼ਿਆਦਾ ਹੱਲ ਹੋ ਸਕਦਾ ਹੈ। ਵੀਰੇ ਜੀ, ਇਹ Parking ਵਾਲੀ ਜਗ੍ਹਾ ਛੱਡੀ ਹੋਈ ਹੈ, ਅਗਰ ਇੱਥੇ Parking ਆਪਾਂ ਕਰ ਦਈਏ ਤਾਂ ਲੱਗਦਾ ਨਹੀਂ ਕਿ ਟ੍ਰੈਫਿਕ ਤੋਂ ਨਿਜਾਤ ਮਿਲ ਜੇਗੀ? ਆਪਾਂ ਦੁਕਾਨਾਂ ਇੱਥੇ ਸਜਾ ਕੇ ਬੈਠ ਗਏ।
ਸ਼ਾਇਦ ਨਹੀਂ ਬੋਲਣਗੇ, ਕਿਉਂਕਿ ਦਿੱਕਤ ਇਹ ਹੈ ਕਿ ਇੱਥੇ ਲੋਕ ਬੋਲਣਾ ਨਹੀਂ ਚਾਹੁੰਦੇ, ਸਮੱਸਿਆ ਦੇ ਨਾਲ ਘਿਰੇ ਰਹਿਣਗੇ, ਸਮੱਸਿਆ ਦੇ ਨਾਲ ਦੋ ਚਾਰ ਹੋਣਗੇ, ਪਰ ਸਮੱਸਿਆ ਦਾ ਹੱਲ ਬਿਲਕੁਲ ਇਹਨਾਂ ਦੇ ਕੋਲ ਹੈ। ਇਸ ਸਮੱਸਿਆ ਦਾ ਹੱਲ ਇਹਨਾਂ ਦੇ ਬਿਲਕੁਲ ਕੋਲ ਹੈ। ਅਗਰ ਇਹ ਆਪਣੀਆਂ ਦੁਕਾਨਾਂ ਅੰਦਰ ਰੱਖਣ, ਰੇਹੜੀਆਂ ਜਿਹੜੀਆਂ ਨੇ ਇੱਥੋਂ ਹਟਾ ਲਿੱਤੀਆਂ ਜਾਣ, ਤਾਂ ਕਿੰਨਾ ਜ਼ਿਆਦਾ ਹੱਲ ਇੱਥੇ ਨਿਕਲ ਸਕਦਾ ਹੈ ਕਿ ਆ ਜਿਹੜੇ ਬਾਹਰ ਖੜੇ ਹੋਏ ਕਨਵੇਂਸ ਨੇ ਇਹ ਅੰਦਰ ਚਲੇ ਜਾਣ, ਅੰਦਰਲੇ ਪਾਸੇ ਕਨਵੇਂਸ ਦੇ ਅੰਦਰ ਲੱਗ ਜਾਣ, ਤਾਂ ਕੋਈ ਦਿੱਕਤ ਜਾਂ ਸਮੱਸਿਆ ਨਹੀਂ ਰਹੇਗੀ, ਟ੍ਰੈਫਿਕ ਤੋਂ ਕਾਫੀ ਜ਼ਿਆਦਾ ਨਿਜਾਤ ਮਿਲ ਜਾਏਗੀ। ਵੀਰੇ ਜੀ, ਅਗਰ ਆਪਾਂ ਥੋੜੀ ਜਿਹੀ ਜਿਹੜੀ ਪਾਰਕਿੰਗ ਦੀ ਜਗ੍ਹਾ ਬਣੀ ਹੋਈ ਹੈ, ਅਗਰ ਆਪਾਂ ਇਹਨੂੰ ਖਾਲੀ ਕਰ ਦਈਏ ਤਾਂ ਲੱਗਦਾ ਨਹੀਂ ਕਿ ਜਿਹੜੇ ਪਾਰਕਿੰਗ ਤੇ ਬਾਹਰ ਖੜੇ ਹੈ ਇੱਥੋਂ ਸਮੱਸਿਆ ਤੋਂ ਨਿਜਾਤ ਮਿਲ ਜਾਵੇ?
ਬਿਲਕੁਲ ਮਿਲ ਜਾਏਗੀ। ਟ੍ਰੈਫਿਕ ਹੈਗੀ ਹੈ, ਟ੍ਰੈਫਿਕ ਤੋਂ ਜੇ ਇੱਥੇ ਪਾਰਕਿੰਗ ਬਣੀ ਰਹੇਗੀ ਤਾਂ ਫਿਰ ਟ੍ਰੈਫਿਕ ਲੰਘੇਗੀ ਕਿੱਥੋਂ? ਜੇ ਪਾਰਕਿੰਗ ਨਹੀਂ ਹੋਏਗੀ ਤਾਂ ਟ੍ਰੈਫਿਕ ਆਪੇ ਸਹੀ ਹੋ ਜਾਏਗੀ।
ਅਗਰ ਜਗ੍ਹਾ ਸਹੀ ਪ੍ਰੋਪਰ ਦੇ ਦਿੱਤੀ ਜਾਵੇ ਤਾਂ ਲੱਗਦਾ ਕਿ ਹੱਲ ਹੋ ਜਾਏਗਾ।
ਜਗ੍ਹਾ ਇੱਥੇ ਹੈ ਹੀ ਕੋਈ ਨਹੀਂ, ਭੀੜਾ ਇਲਾਕਾ ਸਾਰਾ, ਸਾਰਾ ਸ਼ਹਿਰ ਇਲਾਕਾ, ਭੀੜੀਆਂ ਗਲੀਆਂ ਨੇ, ਭੀੜੀਆਂ ਸੜਕਾਂ ਨੇ, ਫਿਰ ਸੜਕਾਂ ਚੌੜੀਆਂ ਹੋਣੀਆਂ ਚਾਹੀਦੀਆਂ ਸਾਰੀਆਂ, ਸੜਕਾਂ ਹੀ ਭੀੜੀਆਂ ਨੇ ਸਾਰੀਆਂ।
ਚਲੋ ਇਹਨੂੰ ਆਪਾਂ ਖੁੱਲ੍ਹਾ ਨਹੀਂ ਕਰ ਸਕਦੇ, ਪਰ ਆਪਾਂ ਜਿੱਥੇ ਦੁਕਾਨ ਸਜਾਈ ਹੈ ਇਹ ਪਾਰਕਿੰਗ ਹੈ, ਅਗਰ ਇਹ ਹੀ ਛੱਡ ਦਈਏ ਤਾਂ ਪਾਰਕਿੰਗ ਦਾ ਹੱਲ ਹੋ ਜਾਏਗਾ।
ਹੋ ਸਕਦਾ ਜੀ, ਬਿਲਕੁਲ ਹੋ ਸਕਦਾ, ਹੋ ਸਕਦਾ ਵੀਰ ਜੀ, ਹੋ ਸਕਦਾ।
ਬਿਲਕੁਲ ਹੋ ਸਕਦਾ, ਦੁਕਾਨਦਾਰ ਵੀ ਮੰਨਦੇ ਆ, ਪਰ ਅੰਦਰ ਲਿਜਾਏਗਾ ਕੌਣ? ਵੀਰੇ ਜੀ, ਤੁਸੀਂ ਅਗਰ ਇਹ ਦੁਕਾਨ ਅੰਦਰਲੇ ਪਾਸੇ ਕਰ ਲਓ ਤਾਂ ਇੱਥੇ ਕਨਵੇਂਸ ਲੱਗ ਸਕਦੀ ਹੈ।
ਉਹ ਭਾਈ ਮੀਡੀਆ ਵਾਲੇ ਅੰਦਰ ਕਰ।
ਅਗਰ ਆਹ ਰੇਹੜੀ ਤੁਸੀਂ ਆਪਣੀ ਦੁਕਾਨ ਅੰਦਰ ਹੈ ਤੁਹਾਡੀ ਦੁਕਾਨ, ਅਗਰ ਇਹਨੂੰ ਹਟਾ ਲਓ ਤਾਂ ਕਨਵੇਂਸ ਅੰਦਰ ਆ ਕੇ ਲੱਗ ਜਾਏਗੀ।
ਉਹ ਨਹੀਂ ਭਾਈ, ਫਿਰ ਵੀ ਰੋਡ ਤੇ ਲੱਗਣੀ ਹੈ।
ਉਹ ਕਿਉਂ
ਗਾਹਕ ਫਿਰ ਰੋਡ ਸਮਝ ਕੇ ਲਾ ਦਿੰਦਾ ਭਾਜੀ।
ਨਹੀਂ? ਪਰ ਤੁਸੀਂ ਜਗ੍ਹਾ ਤਾਂ ਦਿਓ ਨਾ ਉਹਨੂੰ ਪਾਰਕਿੰਗ।
ਭਾਈ ਜਗ੍ਹਾ ਦੇ ਵੀ ਭਾਵੇਂ ਕਿੱਦਾਂ ਮਰਜ਼ੀ ਜਗ੍ਹਾ ਦੇ ਦਿਓ ਭਾਵੇਂ, ਫਿਰ ਵੀ ਉਹੀ ਹਾਲ ਹੋਏਗਾ।
ਲੋਕ ਮੰਨਦੇ ਨਹੀਂ ਜਾਂ ਜਗ੍ਹਾ ਹੀ ਨਹੀਂ ਹੈ।
ਜਗ੍ਹਾ ਵੀ ਨਹੀਂ ਹੈਗੀ ਭਾਜੀ, ਇੱਕ ਗੱਡੀ ਵੀ ਲਾ ਜਾਂਦੇ ਰੋਡ ਤੇ।
ਤੇ ਇੱਥੇ ਅਗਰ ਆ ਇਹਨਾਂ ਦੀ ਦੁਕਾਨਦਾਰਾਂ ਦੀ ਅਗਰ ਥੋੜੀ ਜੀ ਸਮਝਦਾਰੀ ਦੇ ਨਾਲ ਦੁਕਾਨਾਂ ਅੰਦਰ ਨੂੰ ਹੋ ਜਾਣ ਤੇ ਜਿਹੜੇ ਲੋਕ ਸ਼ਾਪਿੰਗ ਕਰਨ ਲਈ ਇੱਥੇ ਆਉਂਦੇ ਆ ਤਾਂ ਇਹਨਾਂ ਨੂੰ ਕਾਫੀ। ਇੱਧਰ ਹੁਣ ਤੁਸੀਂ ਦੇਖੋ, ਇਹ ਦੁਕਾਨ ਹੈ, ਪਾਰਕਿੰਗ ਵਾਲੀ ਥਾਂ ਤੇ ਇਹਨਾਂ ਨੇ ਆਪਣੇ ਸਟਾਲ ਲਗਾ ਲਏ, ਔਰ ਅਗਰ ਇਹੀ ਦੁਕਾਨ ਇਹਨਾਂ ਦੀ ਅੰਦਰ ਹੁੰਦੀ ਤਾਂ ਅੱਜ ਜਿੱਥੇ ਬਾਹਰ ਕਨਵੇਂਸ ਖੜੀ ਹੈ ਇਹ ਕਨਵੇਂਸ ਅੰਦਰ ਹੋ ਜਾਂਦੀ ਤਾਂ ਪਾਰਕਿੰਗ ਦਾ ਕਾਫੀ ਹੱਲ ਜਿਹੜਾ ਉਹ ਨਿਕਲ ਜਾਂਦਾ, ਪਾਰਕਿੰਗ ਨੂੰ ਕਾਫੀ ਜ਼ਿਆਦਾ ਰਾਹਤ ਮਿਲ ਜਾਂਦੀ। ਇੱਥੇ ਤੁਸੀਂ ਇਹ ਦੇਖ ਸਕਦੇ ਹੋ ਵਾਈਟ ਲਾਈਨ ਹੈ, ਵਾਈਟ ਲਾਈਨ ਦੁਕਾਨਾਂ ਅੰਦਰ ਨੇ, ਦੁਕਾਨਾਂ ਦੇ ਬਾਹਰ ਜਿੱਥੇ ਪਾਰਕਿੰਗ ਹੋਣੀ ਚਾਹੀਦੀ ਹੈ ਉਸ ਜਗ੍ਹਾ ਦੇ ਉੱਤੇ ਇਹਨਾਂ ਨੂੰ ਕਨਵੇਂਸ ਜਿਹੜੀ ਹੈ ਖੜਾਣੀ ਪੈ ਰਹੀ ਹੈ। ਵੀਰੇ ਜੀ, ਤੁਸੀਂ ਆਪਣਾ ਸਕੂਟਰ ਇੱਥੇ ਕਿਉਂ ਖੜਾਇਆ? ਪਾਰਕਿੰਗ ਦੀ ਜਗ੍ਹਾ ਉਹ ਵਾਈਟ ਲਾਈਨ ਅੱਗੇ ਹੈ,
ਪਾਰਕਿੰਗ ਹੈ ਹੀ ਨਹੀਂ ਇੱਥੇ।
ਪਾਰਕਿੰਗ ਦੀ ਥਾਂ ਤੇ ਨਾ ਸਟਾਲ ਲੱਗ ਗਏ।
ਫਿਰ ਦੱਸੋ ਅਸੀਂ ਕੀ ਕਰੀਏ?
ਅਗਰ ਦੁਕਾਨਦਾਰ ਜਗ੍ਹਾ ਛੱਡ ਦੇਣ ਤਾਂ ਪਾਰਕਿੰਗ ਹੋ ਸਕਦੀ ਹੈ ਅੰਦਰ ਆਰਾਮ।
ਹਾਂ, ਬਿਲਕੁਲ ਹੋਏਗੀ ਜੀ।
ਅਗਰ ਇਹ ਆਪਣੀ ਦੁਕਾਨ ਤੱਕ ਹੀ ਰਹਿਣ, ਬਾਹਰ ਸਟਾਲ ਨਾ ਲਿਆਣ, ਤਾਂ ਜਗ੍ਹਾ ਹੀ ਜਗ੍ਹਾ ਇੱਥੇ।
ਹੁਣ ਇਹ ਤਾਂ ਦੇਖਣਾ ਪੈਣਾ ਜੀ, ਅਸੀਂ ਤਾਂ ਸੜਕ ਤੇ ਚੱਲਣਾ ਹੀ ਹੈ ਜਿੱਥੇ ਵੀ ਜਗ੍ਹਾ ਮਿਲੂਗੀ।
ਅਗਰ ਇਹ Parking ਦੀ ਜਗ੍ਹਾ ਛੱਡ ਦਿੱਤੀ ਜਾਵੇ, ਇੱਧਰ ਤੁਸੀਂ ਦੇਖੋ ਕਿ ਇਹ ਦੁਕਾਨ ਹੈ, ਇੱਧਰ ਸਟਾਲ ਲਗਾਇਆ ਹੋਇਆ ਇਹਨਾਂ ਨੇ, ਇੰਨੀ ਜਗ੍ਹਾ ਚਾਰ ਜਾਂ ਪੰਜ ਫੁੱਟ ਦੀ ਜਗ੍ਹਾ ਜਿਹੜੀ ਹੈ Parking ਦੀ ਹੈ, ਅਗਰ ਉਹ ਛੱਡ ਦਿੱਤੀ ਜਾਵੇ ਤਾਂ ਇਹ ਜਿਹੜੀ ਹੈ ਕਨਵੈਂਸ ਬਾਹਰ ਨੇ ਇਹ ਅੰਦਰ ਲੱਗ ਸਕਦੀਆਂ। ਵੀਰੇ ਜੀ, ਅਗਰ ਤੁਸੀਂ ਆਪਣੀ ਦੁਕਾਨ ਅੰਦਰ ਕਰ ਲਓ ਤਾਂ ਕਨਵੈਂਸ ਅੰਦਰ ਲੱਗ ਸਕਦੀ ਹੈ ਆਰਾਮ ਨਾਲ।
ਉਹ ਤੁਸੀਂ ਜਾਓ ਭਾਜੀ, ਇੱਥੇ ਬਹੁਤ ਕੁਝ ਹੁੰਦਾ, ਇੱਧਰ ਹੋ ਜਾਓ, ਇੱਧਰ ਹੋ ਜਾਓ ਸਾਈਡ ਤੇ ਬਸ ਫਿਰ।
ਹਾਂਜੀ, ਲਓ ਮੈਂ ਸਾਈਡ ਤੇ ਆ ਜਾਂਦਾ। ਹਾਂਜੀ,
ਉਹ ਭਾਜੀ ਸਾਈਡ ਤੇ ਆਇਓ, ਉੱਧਰ ਹੋ ਜਾਓ ਤੁਸੀਂ, ਜਿਹੜਾ ਬਣਾਉਂਦੇ ਪਏ ਕੰਮ ਉਹ ਕਰੋ ਆਪਣਾ।
ਨਹੀਂ ਮੈਂ ਤੁਹਾਨੂੰ ਇਹ ਪੁੱਛ ਰਿਹਾ ਕਿ ਆਪਾਂ ਦੁਕਾਨ Parking ਵਾਲੀ ਥਾਂ ਤੇ ਕੱਲ ਨਹੀਂ ਲਾ ਲਈ?
ਤੁਸੀਂ ਉੱਧਰ ਆਇਓ ਭਾਜੀ, ਸਾਈਡ ਤੇ ਆਇਓ।
ਨਹੀਂ, ਮੈਂ ਤਾਂ ਸਿੰਪਲ ਇੱਕ,
ਮੈਂ ਕੁਛ ਨਹੀਂ ਕਹਿ ਰਿਹਾ ਜੀ, ਤੁਸੀਂ ਸਾਈਡ ਤੇ ਆਇਓ, ਬਸ ਗੱਲ ਖਤਮ ਹੋ ਗਈ। ਮੈਂ ਧੱਕਾ ਮਾਰਦਾ ਪਿਆ?
ਚਲੋ ਕੋਈ ਗੱਲ ਕੋਈ ਕੋਈ ਗੱਲ ਨਹੀਂ,
ਮੈਂ ਕਿਹਾ ਸਾਈਡ ਤੇ ਆਇਓ, ਮੈਂ ਕੁਛ ਨਹੀਂ ਕਹਿ ਸਕਦਾ, ਮੈਂ ਵਰਕਰ ਹੈਗਾ ਜੀ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਗੁੱਸਾ ਨਾ ਹੋਵੋ, ਗੁੱਸਾ ਨਾ ਹੋਵੋ, ਆਪਾਂ ਪਿਆਰ ਨਾਲ ਹੀ ਗੱਲ ਕਰ ਰਹੇ ਹਾਂ।
ਮੈਂ ਵੀ ਪਿਆਰ ਨਾਲ ਗੱਲ ਕਰ ਰਿਹਾ, ਮੇਰੇ ਨੂੰ ਨਾ ਪੁੱਛੋ ਕੁਛ ਵੀ।
ਕੋਈ ਨਹੀਂ, ਕੋਈ ਨਹੀਂ। ਅੱਛਾ,
ਮੈਨੂੰ ਪੁੱਛਦਾ ਮੈਂ ਸਾਰਾ ਬਾਜ਼ਾਰ ਲੱਗਾ ਹੋਇਆ, ਉਹਨੂੰ ਪੁੱਛੋ ਜਾ ਕੇ।
ਨਹੀਂ ਆਪਾਂ ਕੋਈ ਗੱਲ ਨਹੀਂ ਵੀਰਾ ਜੀ, ਜੇ ਸਾਰਾ ਬਾਜ਼ਾਰ ਗਲਤੀ ਕਰੇਗਾ ਆਪਾਂ ਥੋੜੀ ਕਰਨੀ ਹੈ। ਅਗਰ ਇੱਥੇ ਤੁਸੀਂ ਇਹ ਦੇਖ ਸਕਦੇ ਹੋ ਕਿ ਅਗਰ ਇਹ ਸਟਾਲ ਪਿੱਛੇ ਨੂੰ ਹੋ ਜਾਣ ਤਾਂ ਕਿੰਨੀ ਜ਼ਿਆਦਾ ਸਪੇਸ ਜਿਹੜੀ ਹੈ ਉਹ ਖੁੱਲ ਸਕਦੀ ਹੈ, ਲੇਕਿਨ ਇੱਥੇ ਜਿਹੜੀਆਂ ਦੁਕਾਨਾਂ ਲਗਾਈਆਂ ਗਈਆਂ ਨੇ ਉਹ ਦੁਕਾਨਾਂ ਕਾਰਨ
ਉਹ ਭਰਾਵਾ, ਜਿਹੜੇ ਮਾਰਕੀਟ ਵਾਲਿਆਂ ਨੇ ਬੰਦੇ ਆ ਰਹੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਕਿ ਤੁਹਾਨੂੰ ਕਿਸੇ ਦਿੱਕਤ ਹੈ? ਹੈਂ, ਐਵੇਂ ਹੀ ਤੁਸੀਂ ਪੰਗੇ ਲਈ ਜਾ ਰਹੇ ਹੋ। ਉਹ ਜਾ ਹੁਣ ਕਹਿ ਤਾ ਜਿਹੜੀ ਗੱਲ ਕਹਿਣੀ ਸੀ ਕਹਿ ਤੀ, ਜਾਓ ਹੁਣ ਜਾਓ।
ਨਿੱਕੀ ਕਹਿ ਕੀ ਰਹੇ
ਜੇ ਮਾਰਕੀਟ 'ਚ ਤਸੱਲੀ ਕਰੋ ਜਾ ਕੇ, ਅੱਗੇ ਜਾ ਕੇ ਮਾਰਕੀਟ 'ਚ ਤਸੱਲੀ ਕਰਕੇ ਆਓ, ਜਾਓ ਚਲੋ।
ਹਾਂਜੀ,
ਹਾਂ, ਮੇਰੀ ਤਸੱਲੀ ਹੋ ਗਈ ਆ, ਮੇਰੀ ਤਸੱਲੀ ਹੋ ਗਈ ਆ, ਜਾਓ ਜਾਓ ਜਾਓ। ਹਾਂ, ਅਸੀਂ ਫ੍ਰੀ ਦੇ ਲੱਗੇ, ਅਸੀਂ ਪੈਸਾ ਦੇ ਰਹੇ ਹਾਂ ਤਾਂ ਜਗ੍ਹਾ ਲਾਈ ਹੋਈ ਆ।
ਪੈਸੇ ਦੇ ਰਹੇ ਹੋ ਇਸ ਇਸ ਜਗ੍ਹਾ ਦਾ ਕਿਸ ਕਿਹਨੂੰ ਪੈਸਾ ਦੇ ਰਹੇ ਹੋ? ਸਰਕਾਰੀ ਜਗ੍ਹਾ ਦਾ ਪੈਸਾ ਕਿਹਨੂੰ ਦੇ ਰਹੇ ਹੋ?
ਉਹ ਮੈਂ ਆਪਣੇ ਪਿਓ ਨੂੰ ਦਵਾ, ਜਿਹਨੂੰ ਮਰਜ਼ੀ ਵਾ, ਤੁਹਾਨੂੰ ਕੀ ਆ, ਤੁਸੀਂ ਜਾਓ।
ਨਹੀਂ, ਸਰਕਾਰੀ ਜਗ੍ਹਾ ਹੈ, ਸਰਕਾਰੀ ਜਗ੍ਹਾ ਤੇ ਕਬਜ਼ਾ ਹੈ ਔਰ ਬੋਲਣ ਦਾ ਤਰੀਕਾ ਤੁਸੀਂ ਦੇਖ ਸਕਦੇ ਹੋ ਕਿ ਕਿਆ ਹਾਲਾਤ ਹੈ। ਇੱਧਰ ਆ, ਇੱਧਰ ਆ ਰਾਜੇ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ। ਆਉਣ ਵਾਲੇ ਜਿਹੜੇ ਗ੍ਰਾਹਕ ਨੇ ਉਹਨਾਂ ਨੂੰ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਮੋੜ ਦੇ ਉੱਤੇ ਰੇਹੜੀ ਲਗਾ ਕੇ ਲੋਕ ਖੜੇ ਹੋਏ ਨੇ, ਆਪਣਾ ਸਮਾਨ ਵੇਚ ਰਹੇ ਹੈ ਔਰ ਇਸੀ ਕਾਰਨ ਇਸ ਸਾਈਡ ਤੁਸੀਂ ਦਿਖਾ ਦਿਓ ਕਿ Parking ਜਿਹੜੀ ਹੈ ਉਹ ਬਾਹਰ ਕਰਨੀ ਪੈ ਰਹੀ ਹੈ। ਅਗਰ ਇਹੀ ਜਗ੍ਹਾ ਇਹਨਾਂ ਨੂੰ ਅੰਦਰ ਮਿਲ ਜਵੇ ਤਾਂ ਕਾਫੀ ਸਮੱਸਿਆ ਦਾ ਹੱਲ ਨਿਕਲ ਸਕਦਾ ਹੈ, ਲੇਕਿਨ ਇਹ ਪੂਰੇ ਬਾਜ਼ਾਰ ਦਾ ਇਹੀ ਹਾਲ ਹੈ। ਔਰ ਇਸ ਤਰਫ ਵੀ ਤੁਸੀਂ ਦੇਖ ਸਕਦੇ ਹੋ।
ਇਸ ਤਰਫ ਵੀ ਤੁਸੀਂ ਦੇਖ ਸਕਦੇ ਹੋ।
सोमवार के दिन आया करो, भीड़ नहीं रहती सोमवार में। सोम इतवार के दिन भीड़ होती, सो, सोमवार में भीड़ नहीं होती।
ਪਰ ਅਸੀਂ ਇਹ ਕਹਿ ਰਹੇ ਰਸਤੇ 'ਚ ਨਾ ਖੜਾ ਕਰੋ, ਸਾਈਡ ਤੇ।
अरे हम इतवार के दिन यहाँ में एक दिन रोटी कमाने आते हैं अपनी, बाकी दिन अपना फिरते रहे में ऐसे ही, कोई काम नहीं मिलता। ये बैटरी रिक्शा मिलती है वाली, ये बैटरी देखो वहाँ खड़ी।
पता क्या है, लोगों को दिक्कत आती है। ये देखिए, अब ਪੁਲਿਸ ਨਿਕਲ ਰਹੀ ਹੈ ਇਧਰੋਂ, ਇਹ ਪੰਜਾਬ ਪੁਲਿਸ ਦੀ ਗੱਡੀ ਨਿਕਲ ਰਹੀ ਹੈ, ਟ੍ਰੈਫਿਕ 'ਚ ਫਸੀ ਹੋਈ ਹੂਟਰ ਮਾਰਦੀ ਨਿਕਲ ਰਹੀ ਹੈ ਔਰ ਪਿੱਛੇ ਤੱਕ ਪੂਰਾ ਟ੍ਰੈਫਿਕ ਜਾਮ ਹੈ। ਔਰ ਇਹਦਾ ਕਿਤੇ ਨਾ ਕਿਤੇ ਕਾਰਨ ਇਹ ਦੁਕਾਨਦਾਰ ਵੀ ਨੇ। ਕਾਰਨ ਇਹ ਹੈ ਕਿ Parking ਦੀ ਜਗ੍ਹਾ ਹੈ, ਅਗਰ ਵਾਈਟ ਲਾਈਨ ਤੋਂ ਅੰਦਰ ਜਗ੍ਹਾ ਛੱਡ ਦਿੱਤੀ ਜਾਵੇ ਤਾਂ ਬਹੁਤ ਸਾਰੀ ਸਮੱਸਿਆ ਦਾ ਹੱਲ ਜਿਹੜਾ ਉਹ ਨਿਕਲ ਸਕਦਾ ਹੈ, ਦਿੱਕਤ ਪਰੇਸ਼ਾਨੀ ਦੂਰ ਹੋ ਸਕਦੀ ਹੈ। ਇੱਧਰ ਵੀ ਜਿਹੜੀ ਹੈ ਇਹੀ ਹਾਲ ਹੈ। ਵੀਰੇ ਜੀ, ਸਵਾਲ ਇੱਕ ਸਿੰਪਲ ਜਿਹਾ ਹੈ ਕਿ ਇਹ Parking ਦੀ ਜਗ੍ਹਾ ਹੈ, ਤੁਹਾਡੀ ਦੁਕਾਨ ਹੈ, ਤੁਹਾਨੂੰ ਹੀ ਲਾਭ ਹੋਣਾ ਹੈ। ਅਗਰ ਤੁਸੀਂ ਇਹ ਜਗ੍ਹਾ ਛੱਡ ਕੇ Parking ਕਰ ਲਓ ਤਾਂ ਲੱਗਦਾ ਨਹੀਂ ਕਿ ਇਹ ਜਿਹੜੇ ਜਾਮ ਲੱਗਦੇ ਆ ਤੋਂ ਨਿਜਾਤ ਮਿਲ ਜਾਏਗੀ?
ਭਾਜੀ, ਤੁਹਾਡੀ ਦੁਕਾਨਾਂ ਅੰਦਰ ਚੱਲ ਜਾਣੀਆਂ, ਫਿਰ ਕਿੱਥੋਂ ਮਾਲ ਵਿਕੇਗਾ? ਦਿਖੇਗਾ ਤਾਂ ਹੀ ਵਿਕੇਗਾ,
ਮਤਲਬ ਉਹ ਚੀਜ਼ ਡਿਸਪਲੇ ਦੀ ਡਿਸਪਲੇ ਦੀ ਦਿੱਕਤ,
ਤਾਂ ਹੀ ਵਿਕੇਗਾ ਜੇ ਅਸੀਂ ਡਿਸਪਲੇ ਦੀ ਦਿੱਕਤ ਆ ਸਾਨੂੰ। ਅੱਗੇ ਪਿੱਛੇ ਨਹੀਂ ਲਾਉਂਦੇ ਅਸੀਂ, ਉੱਦਾਂ ਅੰਦਰ ਹੀ ਰੱਖੀਦਾ, ਸੰਡੇ ਸੰਡੇ ਲਾਉਂਦੇ ਸਿਰਫ।
ਔਰ ਇਤਵਾਰ ਦਾ ਦਿਨ ਹੈ, ਕੰਮਕਾਰ ਦਾ ਦਿਨ ਹੈ, ਲੇਕਿਨ ਉਸੇ ਦਿਨ ਬਾਜ਼ਾਰ ਦੇ ਵਿੱਚ ਜ਼ਿਆਦਾ ਰਸ਼ ਹੁੰਦਾ ਹੈਗਾ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਸਾਰੀਆਂ ਦੁਕਾਨਾਂ ਦਾ, ਕੋਈ ਇੱਕ ਨਹੀਂ, ਇਹ ਸਾਰੀ ਪੂਰੇ ਬਾਜ਼ਾਰ ਦਾ ਇਹੀ ਹਾਲ ਹੈ। ਔਰ ਉਸ ਤੋਂ ਬਾਅਦ ਦਿੱਕਤ ਕੀ ਹੈ ਕਿ ਇਸ ਤਰ੍ਹਾਂ ਦੀਆਂ ਰੇਹੜੀਆਂ ਜਦੋਂ ਸੜਕਾਂ ਤੇ ਆਣੀਆਂ ਸ਼ੁਰੂ ਹੋ ਜਾਂਦੀਆਂ ਨੇ ਤਾਂ ਹੋਰ ਵੀ ਜ਼ਿਆਦਾ ਦਿੱਕਤ ਔਰ ਪਰੇਸ਼ਾਨੀ ਹੋ ਜਾਂਦੀ ਹੈ। ਇੱਧਰ ਤੁਸੀਂ ਇੱਧਰ ਵੀ ਦੇਖ ਸਕਦੇ ਹੋ ਸਟਾਲ ਹੈ, ਇੱਧਰ ਵੀ ਸਟਾਲ ਹੈ, ਔਰ ਇਸੀ ਕਾਰਨ ਇੱਥੋਂ ਨਿਕਲਣ ਵਾਲੇ ਜਿਹੜੇ ਲੋਕ ਹੈ ਉਹ ਆਪਣੇ ਵਹੀਕਲ ਜਿਹੜੇ ਨੇ ਸੜਕ ਤੇ ਬਾਹਰ ਖੜਾ ਕਰਦੇ ਨੇ, ਕਿਉਂਕਿ Parking ਵਾਲੀ ਜਗ੍ਹਾ ਦੇ ਉੱਤੇ ਦੁਕਾਨਦਾਰਾਂ ਦਾ ਕਬਜ਼ਾ ਹੈ ਔਰ ਇਸ ਤੋਂ ਅੱਗੇ Parking ਬਣੀ ਹੋਈ ਹੈ। ਇਸ ਤਰ੍ਹਾਂ ਨਹੀਂ ਹੈ ਕਿ ਅੰਦਰ Parking ਨਹੀਂ ਹੈ। ਸਮੱਸਿਆ, ਪਰੇਸ਼ਾਨੀ ਹੈ, ਦਿੱਕਤ ਹੈ ਟ੍ਰੈਫਿਕ ਦੀ,
ਟ੍ਰੈਫਿਕ ਤਾਂ ਸਰ ਹੈਗਾ ਹੀ ਹੈ ਸਾਰੇ ਪਾਸੇ। ਹੁਣ ਗੱਡੀ ਤੁਹਾਨੂੰ ਪਤਾ ਉੱਥੋਂ ਪੰਦਰਾਂ ਮਿੰਟ ਹੋ ਗਏ ਚੌਂਕ ਤੋਂ ਆਉਂਦੇ, ਤੇ ਗੱਡੀ ਪਹਿਲੇ ਦੂਜੇ ਗੇਅਰ 'ਤੇ ਆਈ ਗੱਡੀ ਆਈ ਹੈ।
ਬਹੁਤ ਟਾਈਮ ਲੱਗਦਾ ਹੈ ਔਰ ਇਸੀ ਕਾਰਨ ਜਿਹੜੇ ਲੋਕ ਇੱਥੇ ਖਰੀਦਦਾਰੀ ਕਰਨ ਆਉਂਦੇ ਆ ਉਹਨਾਂ ਨੂੰ ਇਸੀ ਦਿੱਕਤ ਔਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਜਿੱਥੇ Parking ਹੋਣੀ ਚਾਹੀਦੀ ਹੈ ਉੱਥੇ ਇਸ ਤਰ੍ਹਾਂ ਦੀਆਂ ਰੇਹੜੀਆਂ ਫੜੀਆਂ ਲੱਗੀਆਂ ਹੋਈਆਂ ਨੇ। ਇਹ Parking ਹੈ, ਵਾਈਟ ਲਾਈਨ ਇੱਥੇ ਦਿਖਾ ਦਿਓ ਸੰਜੇ, ਇਹ ਵਾਈਟ ਲਾਈਨ ਹੈ ਔਰ ਵਾਈਟ ਲਾਈਨ ਦੇ ਅੰਦਰ ਜਿਹੜੀਆਂ ਨੇ Parking Parking ਦੀ ਥਾਂ ਤੇ ਰੇਹੜੀਆਂ ਫੜੀਆਂ ਨੇ। ਤੁਸੀਂ ਦੁਕਾਨ Parking ਵਾਲੀ ਥਾਂ ਤੇ ਲਗਾ ਲਈ, ਉਹਦੇ ਨਾਲ ਦਿੱਕਤ ਨਹੀਂ ਆਉਂਦੀ ਲੋਕਾਂ ਨੂੰ ਕਨਵੈਂਸ ਖੜੀ ਕਰਨ ਦੀ?
ਸਰ, ਕਨਵੇਂਸ ਤਾਂ ਇੱਥੇ ਜਗ੍ਹਾ ਹੀ ਆ ਸਾਰੀ ਕਨਵੇਂਸ ਵਾਲੀ।
ਹਾਂਜੀ,
ਆ ਸਾਰੀ ਜਗ੍ਹਾ ਹੀ ਆ ਭਾਈ ਕਨਵੇਂਸ ਵਾਲੀ।
ਨਹੀਂ ਇਹ ਵੀ ਬਣ ਸਕਦੀ ਸੀ ਨਾ।
ਭਾਈ, ਵੈਸੇ ਤਾਂ ਬਣਨ ਤਾਂ ਉਹ ਸਾਰੀਆਂ ਵੀ ਬਣ ਬਣ ਸਕਦੀਆਂ।
ਹਾਂ, ਪੂਰਾ ਬਾਜ਼ਾਰ ਦੀ ਗੱਲ ਕਰ।
ਹਾਂਜੀ ਭਾਜੀ।
ਪੂਰੇ ਬਾਜ਼ਾਰ ਦਾ ਹੀ ਹਾਲ ਹੈ,
ਹਾਂਜੀ ਹਾਂਜੀ, ਪੂਰੇ ਬਾਜ਼ਾਰ ਦੇ ਵਿੱਚ ਹੀ ਖੜੇ ਨੇ ਭਾਜੀ।
ਪੂਰੇ ਬਾਜ਼ਾਰ ਦਾ ਹੀ ਇਹ ਹਾਲ ਹੈਗਾ। ਔਰ ਇਸੀ ਕਾਰਨ ਬਾਬਾ ਜੀ, ਅਗਰ ਆਪਾਂ ਚਿੱਟੀ ਲਾਈਨ ਤੋਂ ਅੰਦਰ ਪਾਰਕਿੰਗ ਲਈ ਜਗ੍ਹਾ ਛੱਡ ਦਈਏ ਤਾਂ ਲੱਗਦਾ ਨਹੀਂ ਟ੍ਰੈਫਿਕ ਦਾ ਹੱਲ ਨਿਕਲ ਜੂ?
ਬਹੁਤ ਜ਼ਿਆਦਾ ਨਿਕਲ ਸਕਦਾ ਜੀ, ਬਹੁਤ ਜ਼ਿਆਦਾ ਨਿਕਲ ਸਕਦਾ।
ਕਾਰਨ ਕੀ ਹੈ? ਰੇਹੜੀਆਂ ਫੜੀਆਂ, ਆਪਾਂ ਆਪਣੀ ਦੁਕਾਨਾਂ ਇੰਨੀਆਂ ਵੱਡੀਆਂ ਨੇ, ਆਪਾਂ ਫਿਰ ਬਾਹਰ ਆ ਜਾਂਦੇ ਹਾਂ।
ਦੇਖੋ ਜੀ, ਇਹ ਤੇ ਆਪਣੀ ਹਰ ਬੰਦੇ ਦੀ ਸੋਚ ਹੈਗੀ।
ਹੁਣ ਤੁਸੀਂ ਇੱਧਰ ਦੇਖੋ ਕਿੰਨੀ ਵੱਡੀ ਦੁਕਾਨ ਹੈ, ਦੁਕਾਨ ਕੋਈ ਛੋਟੀ ਦੁਕਾਨ ਨਹੀਂ ਹੈ, ਉਸ ਦੇ ਬਾਵਜੂਦ ਇਹਨਾਂ ਨੇ ਪਾਰਕਿੰਗ ਵਾਲੀ ਥਾਂ ਦੇ ਉੱਤੇ ਵੀ ਕਬਜ਼ਾ ਕਰ ਰੱਖਿਆ ਹੈਗਾ ਔਰ ਉੱਥੇ ਆਪਣਾ ਸਮਾਨ ਲਗਾ ਕੇ ਇਹ ਕੰਮ ਕਰ ਰਹੇ ਨੇ। ਔਰ ਜਦ ਕਿ ਇਹ ਜਗ੍ਹਾ ਪਾਰਕਿੰਗ ਦੇ ਲਈ ਛੱਡੀ ਜਾਣੀ ਚਾਹੀਦੀ ਸੀਗੀ। ਔਰ ਇਹ ਪੂਰੇ ਬਾਜ਼ਾਰ ਦਾ ਇਹੀ ਹਾਲ ਹੈ। ਦਿੱਕਤ ਹੈ, ਪਰੇਸ਼ਾਨੀ ਹੈ ਕਿ ਅਗਰ ਦੁਕਾਨਦਾਰ ਆਪਣਾ ਸਮਾਨ ਅੰਦਰ ਕਰ ਲੈਣ, ਪਾਰਕਿੰਗ ਵਾਲੀ ਜਗ੍ਹਾ ਨੂੰ ਛੱਡ ਦੇਣ, ਤਾਂ ਬਹੁਤ ਸਾਰੀ ਸਮੱਸਿਆ ਦਾ ਹੱਲ ਜਿਹੜਾ ਨਿਕਲ ਸਕਦਾ ਹੈ। ਔਰ ਇਸੇ ਕਾਰਨ ਲੋਕਾਂ ਨੂੰ ਬਾਹਰ ਜਿਹੜੇ ਆ ਵਹੀਕਲ ਪਾਰਕ ਕਰਨੇ ਪੈ ਰਹੇ ਆ। ਇੱਧਰਲੇ ਪਾਸੇ ਵੀ ਬਾਜ਼ਾਰ ਦਾ ਇਹੀ ਹਾਲ ਹੈ ਔਰ ਪੂਰੇ ਫੀਲਡਗੰਜ ਦਾ। ਇੱਧਰ ਇਹ ਦੇਖੋ ਤੁਸੀਂ, ਇੰਨੀ ਅੱਛੀ ਵੱਡੀ ਦੁਕਾਨ ਹੈ, ਲੇਕਿਨ ਸਮਾਨ ਸਾਰਾ ਫੇਰ ਬਾਹਰ ਹੈ। ਔਰ ਇੱਥੇ ਤਾਂ ਇਹਨਾਂ ਨੇ ਪਾਰਕਿੰਗ ਵਾਲੀ ਥਾਂ ਦੇ ਉੱਤੇ ਹੀ ਸਮਾਨ ਦੀਆਂ ਢੇਰੀਆਂ ਲਗਾਤੀਆਂ, ਸਮਾਨ ਰੱਖਿਆ ਹੋਇਆ। ਔਰ ਪੂਰੇ ਬਾਜ਼ਾਰ ਦੇ ਵਿੱਚ ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰਲੇ ਪਾਸੇ ਵੀ ਇਹੀ ਹਾਲ ਹੈ, ਇੱਧਰਲੀ ਸਾਈਡ ਵੀ ਇਹੀ ਹਾਲ ਹੈ। ਪਾਰਕਿੰਗ ਹੈ, ਪਾਰਕਿੰਗ ਵਾਲੀ ਥਾਂ ਤੇ ਆ ਦਿਖਾ ਦਿਓ ਸੰਜੇ ਕਿ ਪਾਰਕਿੰਗ ਵਾਲੀ ਥਾਂ ਤੇ ਇਹਨਾਂ ਨੇ ਆਪਣੇ ਸਮਾਨ ਦੀਆਂ ਢੇਰੀਆਂ ਤੱਕ ਲਗਾ ਰੱਖੀਆਂ ਨੇ। ਇਹ ਵਾਈਟ ਲਾਈਨ ਹੈ, ਵਾਈਟ ਲਾਈਨ ਪਾਰਕਿੰਗ ਲਈ ਹੋਣੀ ਚਾਹੀਦੀ ਹੈ, ਜਦ ਕਿ ਰੇਹੜੀਆਂ ਫੜੀਆਂ ਕਾਰਨ ਇਹ ਦਿੱਕਤ ਔਰ ਪਰੇਸ਼ਾਨੀ ਜਿਹੜੀ ਹੈ ਹੋ ਰਹੀ ਹੈ। ਕਿਸੇ ਦੀ ਵੀ ਕਨਵੇਂਸ ਜਿਹੜੀ ਹੈ ਉਹ ਲੱਗਣ ਲਈ ਕੋਈ ਜਗ੍ਹਾ ਹੀ ਨਹੀਂ ਬਚਦੀ, ਜਿਸ ਕਾਰਨ ਇਹ ਦਿੱਕਤ ਔਰ ਪਰੇਸ਼ਾਨੀ ਜਿਹੜੀ ਆ ਰਹੀ ਹੈ। ਵੀਰੇ ਜੀ, ਮੋਟਰਸਾਈਕਲ ਬਾਹਰ ਖੜਾ ਕਰ ਰੱਖਿਆ ਤੁਸੀਂ ਵਾਈਟ ਲਾਈਨ ਨਹੀਂ, ਅਗਰ ਉਹ ਪਾਰਕਿੰਗ ਵਾਲੀ ਜਗ੍ਹਾ, ਪਾਰਕਿੰਗ ਦੇ ਸਮਾਨ
ਚਲੇ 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 ਬਾਈ, ਚਲੇ। ਆ ਦੇ ਆ ਦੇ ਆ ਗਏ, ਆ ਦੇ ਆ ਗਏ ਲੇਡੀਜ਼, ਚੱਲੇ ਬਸ ਚੱਲੇ।
ਨਹੀਂ, ਆਪਾਂ ਅੰਦਰ ਖੜਾ ਸਕਦੇ ਹਾਂ ਸਮਾਨ ਦੇ?
ਨਹੀਂ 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 ਖੜਾ ਸਕਦੇ।
ਨਹੀਂ ਖੜਾ ਸਕਦੇ।
ਚੱਲੇ ਚੱਲੇ ਭਾਈ।
ਤੇ ਇੱਥੇ ਜਿਹੜੇ ਦੁਕਾਨਦਾਰ ਨੇ, ਇਹ ਇਹਨਾਂ ਦਾ ਸਮਾਨ ਪਿਆ ਹੋਇਆ। ਇਹ ਤੁਸੀਂ ਇਹ ਦੇਖ ਸਕਦੇ ਹੋ, ਜਿਹੜੀ ਪਾਰਕਿੰਗ ਜੇ ਐਕਚੁਅਲ ਪਾਰਕਿੰਗ ਹੋਣੀ ਚਾਹੀਦੀ ਹੈ, ਉੱਥੇ ਇਹਨਾਂ ਨੇ ਆਪਣਾ ਸਮਾਨ ਲਗਾ ਰੱਖਿਆ। ਤੇ ਪਾਰਕਿੰਗ ਹੋਏਗੀ ਕਿੱਦਾਂ, ਜਗ੍ਹਾ ਬਚੇਗੀ ਕਿੱਦਾਂ? ਅਗਰ ਦੁਕਾਨਦਾਰ ਥੋੜਾ ਜਿਹਾ ਸਹਿਯੋਗ ਕਰ ਲੈਣ ਤਾਂ ਇੰਨੀ ਸਪੇਸ ਜਿਹੜੀ ਹੈ ਉਹ ਬਚ ਸਕਦੀ ਹੈ। ਇੱਥੇ ਬੜੇ ਆਰਾਮ ਨਾਲ ਗੱਡੀਆਂ ਜਿਹੜੀਆਂ ਨੇ ਪਾਰਕ ਕੀਤੀਆਂ ਜਾ ਸਕਦੀਆਂ ਨੇ। ਇੱਧਰ ਵੀ ਇਹੀ ਹਾਲ ਹੈ ਔਰ ਇਸ ਤਰਫ ਵੀ ਇਹੀ ਹਾਲ ਹੈ। ਇਹ ਸਾਰੀ ਪਾਰਕਿੰਗ ਵਾਲੀ ਜਗ੍ਹਾ ਹੈ।
आ जाओ जी। जी जी।
ਹਾਂਜੀ ਵੀਰੇ ਜੀ, ਆਪਾਂ ਪਾਰਕਿੰਗ ਵਾਲੀ ਥਾਂ ਤੇ ਆਪਣੀ ਦੁਕਾਨ ਸਜਾ ਲਈ
कहाँ से जाली?
ਆ ਦੁਕਾਨ ਬਾਹਰ ਤੱਕ ਆਪਣੇ ਕੋਲ ਅੱਛੀ ਭਲੀ ਦੁਕਾਨ ਹੈਗੀ ਅੰਦਰ।
ये पूरा रोड ऐसे ही है।
हाँ, पूरा बाजार ही ऐसा है।
हाँ,
कारण क्या है, क्यों ऐसा? ये देखिए, बाहर उन्हें लगाना पड़ रहा है अपना स्कूटर।
स्पेस कम है ना सर।
तो ये स्पेस तो आपने घेर लिया ना, ये स्पेस पार्किंग का है।
कहाँ घेर लिया?
यहाँ पर गाड़ियां लगनी चाहिए, दुकानें नहीं।
अच्छा ठीक है, गाड़ी लगवाएंगे अब, ठीक है।
ਤੇ ਇੱਥੇ ਤੁਸੀਂ ਦੇਖ ਸਕਦੇ ਹੋ, ਜਿੱਥੇ Parking ਹੋਣੀ ਚਾਹੀਦੀ ਸੀ ਉੱਥੇ ਦੁਕਾਨਾਂ ਨੇ। ਵੀਰੇ ਜੀ, ਜਿੱਥੇ Parking ਹੋਣੀ ਚਾਹੀਦੀ ਸੀ ਉੱਥੇ ਆਪਾਂ ਦੁਕਾਨਾਂ ਲਗਾ ਲਈਆਂ।
ਭਾਜੀ, ਸਾਰਿਆਂ ਨੇ ਲਾਈਆਂ, ਜਿਸ ਇਕੱਲੇ ਨਹੀਂ ਲਾਈਆਂ।
ਹਾਂ, ਕੋਈ ਇੱਕ ਨਹੀਂ ਹੈ, ਪੂਰਾ ਬਾਜ਼ਾਰ ਹੈ।
ਪੂਰਾ ਬਾਜ਼ਾਰ, ਪੂਰੇ ਬਾਜ਼ਾਰ ਸ਼ੁਰੂ ਕਰ ਦਿਓ ਜੀ, ਅਸੀਂ ਕਰ ਅਸੀਂ ਹੁਣ ਤਿਆਰ ਆ ਗਿਆ।
ਚਾਹ ਪੀਓਗੇ?
ਅਸੀਂ ਅਸੀਂ ਬੈਕ ਹੋਣ ਨੂੰ ਤਿਆਰ ਆ ਜੀ।
ਹਾਂ ਬਿਲਕੁਲ, ਲੋਕਾਂ ਨੂੰ ਤੁਹਾਡੀ ਦੁਕਾਨਦਾਰੀ ਚੱਲਣੀ ਹੈ,
ਹਾਂ ਬਿਲਕੁਲ ਬਾਜੀ, ਹੁਣ ਪਹਿਲੇ ਵਾਲਾ ਪਿੱਛੇ ਕਰੂਗਾ, ਅਸੀਂ ਆਪੇ ਪਿੱਛੇ ਹੋ ਜਾਂਗੇ ਬਸ।
ਇਹ 'ਚ ਕੋਈ ਸ਼ੱਕ।
ਹਾਂਜੀ ਬਸ।
ਅੱਛਾ, ਅਗਰ ਸਮਝੌਤਾ ਕਰ ਲਓ ਤੁਸੀਂ ਮਾਰਕੀਟ ਦੇ ਵਿੱਚ ਆਪਸ ਚ ਮਿਊਚੁਅਲ ਅੰਡਰਸਟੈਂਡਿੰਗ ਕਰ ਲਓ।
ਅਸੀਂ ਬਾਹਰ ਲਾਉਣ ਨੂੰ ਤਿਆਰ ਹੀ ਹੈ ਨਹੀਂ ਸਰ, ਸਾਡਾ ਮਨ ਹੀ ਨਹੀਂ ਕਰਦਾ ਬਾਹਰ ਲਾਈਏ। ਹੁਣ ਅੱਗੇ ਆਉਣ ਬਾਹਰ ਸਾਰੇ ਬਾਹਰ ਲੱਗੇ ਹੋਏ, ਅਸੀਂ ਕੀ ਕਰੀਏ ਦੱਸੋ?
ਨਹੀਂ, ਮੈਂ ਕਿਹਾ ਬਾਜ਼ਾਰ ਤੁਸੀਂ ਇੱਕ ਇੱਕੋ ਹੀ ਹੋ ਨਾ, ਸਾਰੇ ਸ਼ਾਪਕੀਪਰ ਇਕੱਠੇ ਹੋ ਕੇ।
ਯੈਲੋ ਲਾਈਨ ਲੱਗੀ ਹੈਗੀ, ਅਸੀਂ ਲਾਈਨ ਤੋਂ ਕਾਫੀ ਪਿੱਛੇ ਆ ਗਏ ਆ।
ਨਹੀਂ, ਸਾਰੇ ਦੁਕਾਨਦਾਰ ਸਮਝੌਤਾ ਕਰੋ ਕਿ ਆਪਾਂ ਅੱਜ ਤੋਂ ਬਾਅਦ ਦੁਕਾਨ ਅੰਦਰ ਹੀ ਲਗਾ ਲਈ।
ਸਾਰਾ ਸਮਝੌਤਾ ਕਿੰਨੀ ਵਾਰੀ ਹੋ ਚੁੱਕਾ ਆ, ਕਿੰਨੀ ਵਾਰੀ ਹੋ ਚੁੱਕਾ।
ਹਾਂ, ਦੋ ਵਾਰ ਹੋਇਆ ਸੀ,
ਮੇਨ ਜਿਹੜੇ ਚੌਂਕ ਤੋਂ ਸਾਡੇ ਬਾਹਰ ਲੋਕੀ ਆ ਗਏ ਨੇ ਦੋਨਾਂ ਪਾਸੇ, ਉਹਨਾਂ ਨੂੰ ਸਹੀ ਕੀਤਾ ਜਾਵੇ, ਸਾਰਾ ਬਾਜ਼ਾਰ ਸਹੀ ਹੋ ਜਾਏਗਾ, ਸਹੀ ਹੋ ਜਾਏਗਾ।
ਪੂਰਾ ਬਾਜ਼ਾਰ ਸਹੀ ਹੋ ਜਾਏਗਾ।
ਬਸ ਬਸ, thank you sir.
ਤਾਂ ਪੂਰਾ ਬਾਜ਼ਾਰ ਸਹੀ ਹੋ ਸਕਦਾ ਹੈ ਔਰ ਇੱਥੇ ਜਿਹੜੇ ਆਉਣ ਵਾਲੇ ਲੋਕ ਹੈ ਉਹਨਾਂ ਨੂੰ ਵੀ ਬਹੁਤ ਸੁਖਾਲਾ ਹੋ ਜਾਏਗਾ, ਬਾਹਰ ਆਪਣੀਆਂ ਗੱਡੀਆਂ ਪਾਰਕ ਨਹੀਂ ਕਰਨੀਆਂ ਪੈਣਗੀਆਂ। ਪਰ ਦਿੱਕਤ ਇਹੀ ਹੈ ਕਿ ਇੱਕ ਲਗਾਉਂਦਾ ਉਹਦੇ ਨਾਲ ਫਿਰ ਪੂਰਾ ਬਾਜ਼ਾਰ ਜਿਹੜਾ ਉਸ ਦੇ ਨਾਲ ਹੀ ਤੁਰ ਪੈਂਦਾ, ਜਦ ਕਿ ਹੋਣਾ ਹੀ ਚਾਹੀਦਾ ਆਪਸ ਦੇ ਵਿੱਚ ਦੁਕਾਨਦਾਰ ਸਮਝੌਤਾ ਕਰਨ ਕਿ ਅੱਜ ਤੋਂ ਬਾਅਦ Parking ਵਾਲੀ ਥਾਂ ਤੇ ਦੁਕਾਨਾਂ ਨਹੀਂ ਲੱਗਣਗੀਆਂ, ਤਾਂ ਉਹਨਾਂ ਦੀਆਂ ਦੁਕਾਨਾਂ ਨੂੰ ਵੀ ਲਾਭ ਹੋਏਗਾ ਔਰ ਇੱਥੇ ਖਰੀਦਦਾਰੀ ਕਰਨ ਵਾਲੇ ਲੋਕਾਂ ਨੂੰ ਵੀ Parking ਮਿਲ ਜਾਏਗੀ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.